ਤੇ ਪਿੰਕੂ ਤੇ ਦੋਵੇਂ ਜਣੇ ਬਣਾ ਕੇ ਲਿਆਏ, ਕਿਤੇ ਇਹਨੇ ਦਸ ਦਸ ਹਜ਼ਾਰ ਦਾ, ਬਾਰਾਂ ਬਾਰਾਂ ਹਜ਼ਾਰ ਦਾ, ਪੰਦਰਾਂ ਪੰਦਰਾਂ ਹਜ਼ਾਰ ਦਾ।
ਆਹੋ, ਕਹਿੰਦੇ ਇਹ ਤਾਂ ਵੱਡੇ ਨੇ, ਜਿੰਨੇ ਮਰਜ਼ੀ ਬਣਾਵਾਂਗੇ।
ਜਿੰਨੇ ਮਰਜ਼ੀ ਬਣਾਵਾਂਗੇ। ਫੇਰ ਹਨਾ ਜਦੋਂ ਪਿੰਕੂ ਕਹਿੰਦਾ ਵੀ ਹੁਣ ਮੈਂ ਤੂੰ ਹਿਸਾਬ ਕਿਤਾਬ ਕਰਨਾ, ਜਦੋਂ ਉਹਨੇ ਸੀ ਪਿੰਕੂ ਨੇ ਪੁੱਛਿਆ ਕਿ ਹਿਸਾਬ ਕਿਤਾਬ ਮੈਨੂੰ ਦੱਸੀ, ਤੇ ਉਹ ਬਿੱਲ ਕਿੱਡਾ ਐਡਾ ਸਾਰਾ ਬਣ ਗਿਆ ਹਨਾ, ਇੱਕ ਲੱਖ ਦਾ ਬਣ ਗਿਆ। ਪਿੰਕੂ ਕਹਿੰਦਾ ਹੁਣ ਇੰਨਾ ਮੈਂ ਕੈਸ਼ ਲੈ ਕੇ ਤੇ ਆਇਆ ਨਹੀਂ, ਤੇ ਹੁਣ ਮੈਂ ਜਰਾ ਦੁਕਾਨ ਤੇ ਜਾਵਾਂ ਤੇ ਉੱਥੋਂ ਮੈਂ ਏਟੀਐਮ ਵੀ ਮੇਰਾ ਉੱਥੇ ਰਹਿ ਗਿਆ, ਮੈਂ ਲੈ ਕੇ ਆਉਣਾ। ਇਹ ਮਗਰ ਚਤਰੋ ਕਹਿੰਦੀ ਕਿ ਮੈਂ ਮਗਰੋਂ ਹੋਰ ਕਰਵਾ ਲਈ ਕੱਪੜੇ, ਦਾ ਲੱਗ ਜੂ ਮੇਰਾ।
ਇਹ ਬੜਾਈ
ਇੱਥੇ ਕਿਹੜਾ ਪਤਾ ਲੱਗਣ ਡਿਆ ਸੱਸ ਨਨਾਣ ਨੂੰ ਦਰਾਣੀ ਨੂੰ ਵੀ ਕਿੰਨੇ ਕਿੰਨੇ ਕੁ ਬਣਾ ਲਏ ਆ ਹਨਾ। ਇਹਨੇ ਵੱਖਰੀ ਪੰਡ ਬਣਵਾ ਲਈ। ਇਹ ਚਤਰੋ ਕਹਿੰਦੀ ਉਹਨੂੰ ਹੁਣ ਭਲਾ ਕਿੰਨੇ ਕੁ ਹੋਏ ਆ? ਲਾਲੇ ਨੂੰ ਕਹਿੰਦੀ ਲਾਲਾ ਜੀ ਪੈਸੇ। ਲਾਲੇ ਨੇ ਪੈਸੇ ਦੱਸੇ, ਇਹਨੂੰ ਕਮਲ ਨੂੰ ਲੱਗ ਗਈਆਂ ਟੱਟੀਆਂ ਹਨਾ। ਇਹ ਇਹਨੂੰ ਬੜੀ ਹਨਾ, ਤੇ ਇਹ ਲਾਲੇ ਨੂੰ ਕਹਿੰਦੀ ਵੀ ਮੈਨੂੰ ਫਟਾਫਟ ਤੂੰ ਲੈਟਰੀਨ ਦੱਸ।
ਜੀਜਾ ਦੇ ਅੱਗੇ ਗਿਆ।
ਹਨਾ, ਲਾਲੇ ਨੂੰ ਕਹਿੰਦੀ ਵੀ ਤੂੰ ਫਟਾਫਟ ਮੈਨੂੰ ਲੈਟਰੀਨ ਦੱਸ। ਉਹ ਲਾਲਾ ਤੇ ਹਜੇ ਆ ਲਾ ਕਰਦਾ ਤੇ ਕਮਲ ਕਹਿੰਦੀ ਵਿੱਚੇ ਹੀ ਦੁਕਾਨ ਦੇ ਔਲਾ ਲਾ ਜਾਣ ਦੇ।
ਵਿੱਚੇ ਦੁਕਾਨ ਦੇ ਔਲਾ ਲਾ ਜਾਣ ਦੇ, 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 ਵਿੱਚੇ ਦੁਕਾਨ ਦੇ।